ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਤੇਰਾਂ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਤੇਰਾਂ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਚੌਵੀ, ਸ਼ਾਮ ਦੇ ਟਾਈਮ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਜਿਹੜੀ ਬੱਸੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਉਹਦੀ ਪ੍ਰੋਪਰ ਡਿਟੇਲ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਮੇਲ ਕਾਫ ਨੂੰ ਇਹਨੇ ਜਨਮ ਦਿੱਤਾਗਾ, ਅੱਜ ਸਵੇਰ ਇਹਦੀ ਡਿਲੀਵਰੀ ਹੋਈ ਆ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾਵਾਂਗੇ ਵੱਛੀ ਦੀਆਂ। ਬਹੁਤ ਠੰਡੀ ਸੀਲ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਜਰਸੀ 'ਚ ਸਾਹੀਵਾਲ ਦਾ ਕ੍ਰਾਸ ਬੱਸੀ ਚਾਹੀਦੀ ਆ, ਤਾਂ ਜ਼ਿਆਦਾ ਪੱਖ ਇਹ ਸਾਹੀਵਾਲ ਦਾ ਰੱਖਦੀ ਆ। ਤੇ ਬੱਚੇ ਨੂੰ, ਮੇਲ ਕਾਫ ਨੂੰ ਇਹਨੇ ਜਨਮ ਦਿੱਤਾਗਾ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਨੇੜੇ ਤੋਂ ਚੈੱਕ ਕਰਾਵਾਂਗੇ, ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਪੂਰੀ ਠੰਡੀ ਸੀਲ ਆ। ਤੁਹਾਨੂੰ ਵੀਡੀਓ 'ਚ ਧਾਰਾਂ ਮਾਰ ਕੇ ਦਿਖਾਵਾਂਗੇ। ਪੋਲੀ ਤੇ ਮੋਟੀ ਚਵਾਈ ਆ। ਇਹਨੂੰ ਖਰੀਦਣ ਵਾਸਤੇ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ: ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਕਿਸੇ ਮੇਰੇ ਵੀਰ ਨੇ ਕੋਈ ਪਸ਼ੂ ਵੇਚਣਾ ਵੀ ਹੋਵੇ ਤਾਂ ਵੀ ਇਹ ਨੰਬਰਾਂ ਤੇ ਵੀਡੀਓ ਪਾ ਕੇ ਤੁਸੀਂ ਪਸ਼ੂ ਵੇਚ ਵੀ ਸਕਦੇ ਆ ਆਪਾਂ ਨੂੰ ਤੇ ਖਰੀਦ ਵੀ ਸਕਦੇ ਹੋ। ਸੋ ਆਜੋ ਕਰਦੇ ਆ ਗੱਲ ਆਪਾਂ। ਸਾਹੀਵਾਲ ਗਾਂ ਬਹੁਤ ਚੰਗੇ ਥਣ ਹਵਾਨੇ ਵਾਲੀ ਆਪਣੇ ਫਾਰਮ ਤੇ ਵਿਕਾਊ ਆ। ਸੁਬਾਹ ਇਹਦੀ ਡਿਲੀਵਰੀ ਹੋਈ ਅੱਜ, ਜੇਰ ਪ੍ਰੋਪਰ ਇਹਦੀ ਪੈ ਚੁੱਕੀ ਆ। ਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਤੁਸੀਂ ਦੇਖ ਸਕਦੇ ਹੋ। ਥਣ ਨੇੜ ਤੋਂ ਚੈੱਕ ਕਰਾਵਾਂਗੇ, ਮਿਲਕ ਮੇਨ ਤੁਸੀਂ ਦੇਖ ਸਕਦੇ ਹੋ। ਪਹਿਲੇ ਸੂਏ ਨੇ ਅਠਾਰਾਂ ਤੋਂ ਉੱਨੀ ਲੀਟਰ ਦੁੱਧ ਦਿੱਤਾ, ਤੁਸੀਂ ਦੇਖ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾ, ਕੋਈ ਖੋਟ ਸਾਂਗ ਨਹੀਂ, ਪੋਲੀ ਤੇ ਮੋਟੀ ਚਵਾਈ ਇਹਦੀ। ਧਾਰਾਂ ਮਾਰ ਕੇ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ। ਠੰਡੀ ਸੀਲ ਪੂਰੀ ਬਰਫ਼ ਵਰਗੀ ਆ। ਤੁਹਾਨੂੰ ਵੀਡੀਓ 'ਚ ਧਾਰਾਂ ਮਾਰ ਕੇ ਦਿਖਾਵਾਂਗੇ। ਸੋ ਸੁਬਾਹ ਇਹਦੀ ਡਿਲੀਵਰੀ ਹੋਈ ਆ। ਆ ਤੁਸੀਂ ਦੇਖ ਸਕਦੇ ਹੋ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਜੇਰ ਇਹਦੀ ਆ ਪਈ ਆ। ਗਰਮੀ 'ਚ ਬਹੁਤ ਮੇਨ ਕੰਮ ਹੁੰਦਾ ਜੇਰ ਦਾ, ਜੇਰ ਪ੍ਰੋਪਰ ਪੈ ਚੁੱਕੀ ਆ। ਸੋ ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਧਾਰਾਂ ਮਾਰ ਕੇ ਦਿਖਾਵਾਂਗੇ। ਤੋਰ ਕੇ ਦਿਖਾ ਪੁੱਤ। ਸੋ ਤੁਸੀਂ ਦੇਖ ਸਕਦੇ ਹੋ, ਆਪਾਂ ਤੋਰ ਕੇ ਦਿਖਾਉਣੇ ਪਹਿਲਾਂ ਫੇਸ ਕੁਆਲਿਟੀ ਦੇਖ ਸਕਦੇ ਹੋ। ਤੋਰ ਪੁੱਤ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ। ਪਹਿਲੇ ਸੂਏ ਨੇ ਅਠਾਰਾਂ ਉੱਨੀ ਕਿਲੋ ਦੁੱਧ ਪਾਇਆ ਸੀ, ਦੇਖ ਸਕਦੇ ਹੋ। ਸੋਹਣਾ ਹਵਾਨਾ ਤਿਆਰ ਕੀਤਾ, ਇਸ ਵਾਰੀ ਵੀਹ ਪਲੱਸ ਦੁੱਧ ਪਾ ਦੂ। ਘੁਮਾਲਾ ਪੁੱਤ, ਮੋੜ ਲਿਆ। ਚੰਗੀ ਪਲੀ ਵੀ ਬੱਛੀ ਆ, ਚੰਗਿਆ ਹਾਈਟ ਆ, ਚੰਗੀ ਲੈਂਥ ਆ ਬੱਸੀ, ਸਾਹੀਵਾਲ ਦੇ ਵਿੱਚ ਪੈਂਦੀ ਆ ਇਹ। ਬਹੁਤ ਵੀਰਾਂ ਦੀ ਡਿਮਾਂਡ ਆ ਵੀ ਘਰੇ ਦੁੱਧ ਪੀਣ ਵਾਸਤੇ ਚੰਗੀ ਠੰਡੀ ਗਾਂ ਚਾਹੀਦੀ ਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਗਾ। ਬਹੁਤ ਸੋਹਣੇ ਥਣ ਹਵਾਨੇ ਵਾਲੀ ਗਾਂ ਆਪਣੇ ਫਾਰਮ ਤੇ ਸੇਲ ਆ। ਸੋ ਤੁਹਾਨੂੰ ਧਾਰਾਂ ਵੀ ਹੁਣ ਮਾਰ ਕੇ ਦਿਖਾਵਾਂਗੇ ਬੱਚਾ ਲਾ ਕੇ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਵੀਡੀਓ ਦੇ। ਸੋ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਇਹ ਬੱਸੀਆਂ ਠੰਡੀਆਂ ਘੱਟ ਹੁੰਦੀਆਂ, ਤੁਸੀਂ ਦੇਖ ਸਕਦੇ ਹੋ ਕੋਈ ਗੂੰ ਗੂੰ ਨਹੀਂ ਕਰਦੀ ਇਹ। ਦੇਖ ਲੈਣਾ, ਬੱਚਾ ਲਾਇਆ ਆਪਾਂ, ਨਿਆਣਾ ਪਾਓ ਨਾ ਪਾਓ ਕੋਈ ਚੱਕਰ ਨਹੀਂ ਇਹਨੂੰ। ਇਦਾਂ ਹੀ ਆਪਾਂ ਬੱਚਾ ਲਾ ਕੇ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਬਹੁਤ ਠੰਡੀ ਸੀਲ ਆ।
ਥਣ ਬਹੁਤ ਚੰਗਾ ਗਾ ਇਹਦੇ ਲੱਗਿਆ ਹੋਇਆ। ਸੋ ਬੱਚਾ ਲਾਇਆ ਤੁਸੀਂ ਦੇਖ ਸਕਦੇ ਹੋ। ਤੋਂ ਬਾਅਦ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਕੋਈ ਨਿਆਣਾ ਨਹੀਂ ਪਾਇਆ, ਔਲ ਇਹ ਇੱਕ ਪਰਸੈਂਟ ਵੀ ਨਹੀਂ ਕਰਦੀ। ਕੋਈ ਮੇਰਾ ਵੀਰ ਆਨਲਾਈਨ ਮੰਗਵਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਸੁਬਾਹ ਇਹਦੀ ਡਿਲੀਵਰੀ ਹੋਈ ਆ। ਸੋ ਪਹਿਲਾਂ ਆਪਾਂ ਧਾਰਾਂ ਮਾਰਨ ਤੋਂ ਪਹਿਲਾਂ ਪਸਮਾਰ ਚੈੱਕ ਕਰਾ ਦਿੰਨੇ ਆ। ਸੋ ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਆ, ਪੂਰਾ ਪੋਲੀ ਤੇ ਮੋਟੀ ਚਵਾਈ ਹੈ। ਇਦਾਂ ਹੀ ਉੱਠ ਕੇ ਆਪਾਂ ਦੁਬਾਰੇ ਬੈਠੂਗਾ ਬੰਦਾ ਦੇ ਬਹਿ ਜਾ ਪੁੱਤ। ਠੰਡੀ ਸੀਲ ਆ, ਜਿੱਦਾਂ ਮਰਜ਼ੀ ਉੱਠ ਉੱਠ ਬੈਠੀ ਚੱਲੋ, ਸਾਹੀਵਾਲ ਵਾਲਾ ਕੰਮ ਨਹੀਂ ਹੈਗਾ ਇਹਦਾ। ਤੁਸੀਂ ਦੇਖ ਸਕਦੇ ਹੋ। ਮਾਰ ਦੇ ਧਾਰਾਂ ਪੁੱਤ, ਪਹਿਲਾਂ ਮਗਰਲੇ ਥਣਾਂ 'ਚ ਮਾਰ ਦੇ, ਫਿਰ ਫਿਰ ਮੂਹਰਲੇ। ਦੇਖੋ ਪੋਲੀ ਤੇ ਮੋਟੀ ਚਵਾਈ ਆ, ਤੁਸੀਂ ਦੇਖ ਸਕਦੇ ਹੋ ਪੂਰੀ ਪੋਲੀ ਤੇ ਮੋਟੀ ਚਵਾਈ ਆ। ਓਕੇ, ਅਗਲੀ ਸਾਈਡ ਤੋਂ ਦਿਖਾਣਾ ਮਾੜੇ ਮਾਰ ਮਾਰ ਆ। ਤੁਸੀਂ ਦੇਖ ਸਕਦੇ ਹੋ ਦੂਰ ਛਿੱਟੇ ਆਉਂਦੇ ਆ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਮਗਰਲੇ ਥਣਾਂ ਦੀ ਮਾਰ ਆ, ਦੇਖ ਸਕਦੇ ਹੋ ਚਵਾਈ ਤੁਸੀਂ, ਛਿੱਟੇ ਮੋਬਾਈਲ ਤੱਕ ਪੈਂਦੇ ਨੇ। ਬਸ ਬਹੁਤ ਆ, ਬਹੁਤ ਬਹੁਤ ਆ। ਹੁਣ ਬਾਲਟੀ ਚੋ ਦੇ, ਬਹਿ ਬਹਿ, ਬਾਲਟੀ ਲੈ ਲਾ, ਆ ਬਾਲਟੀ ਲੈ ਲਾ, ਬਾਲਟੀ ਚੋ ਦੇ। ਸੋ ਚਵਾਈ ਹੁੰਦੀ ਦੁਬਾਰਾ ਦੇਖ ਸਕਦੇ ਹੋ ਤੁਸੀਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।